ਹੈਗੇ। ਤੋ ਇਹਨਾਂ ਨੂੰ ਉਜਾੜਿਆ ਜਾ ਰਿਹਾ ਹੈ। ਪਹਿਲਾਂ ਰੇਲਵੇ ਲਾਈਨ ਕੱਢ ਕੇ ਧੱਕੇ ਨਾਲ ਇਹਨਾਂ ਗਰੀਬਾਂ ਨੂੰ ਮਾਰ ਕੁੱਟ ਕਰਕੇ ਉਹ ਜ਼ਮੀਨ ਜਿਹੜੀ ਇਹਨਾਂ ਨੇ ਰੇਲਵੇ ਲਾਈਨ ਕਰਤੀ। ਹੁਣ ਇੱਕ ਨੈਸ਼ਨਲ ਹਾਈਵੇ ਫਿਰ ਇਹਨਾਂ ਦੇ ਉੱਪਰ ਆਰਾ ਚਲਾ ਰਿਹਾ ਕਿ ਨੈਸ਼ਨਲ ਹਾਈਵੇ ਜਿਹੜਾ ਕੱਢ ਕੇ ਇਹਨਾਂ ਨੂੰ ਖੁਰਦ-ਬੁਰਦ ਕੀਤਾ ਜਾ ਰਿਹਾ, ਜਿੱਥੇ ਇਹਨਾਂ ਦੇ ਕੋਠੀਆਂ ਬਣੀਆਂ, ਨਾ ਹੀ ਉਹਨਾਂ ਦੀ ਕੋਈ ਕੰਪਨਸੇਸ਼ਨ ਦੇ ਰਿਹਾ, ਨਾ ਹੀ ਜ਼ਮੀਨ ਦਾ ਕੋਈ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾ ਰਿਹਾ। ਜਿਸ ਕਰਕੇ ਇਹ ਜਿਹੜੀ ਫਾਈਲ ਹੈ, ਪਹਿਲਾਂ ਕਿਸੇ ਵੇਲੇ ਇਹ ਅਲਾਟ ਕਰਨ ਵਾਸਤੇ ਐਫ ਸੀ ਆਰ ਤੱਕ ਇਹ ਚਲੀ ਗਈ ਸੀ, ਪਰ ਉਹਦੀ ਬਦਕਿਸਮਤੀ ਕਿ ਇੱਥੋਂ ਦੀ ਲੀਡਰਸ਼ਿਪ ਨੇ ਉਹਦੇ 'ਚ ਨਾ ਕਰਤੀ ਕਿ ਇਹਦੀ ਆਪਾਂ ਕਰਨੀ ਨਹੀਂ, ਲੇਟ ਕਰਾਂਗੇ। ਉਹ ਪ- ਪੱਕੀ ਅਲਾਟਮੈਂਟ ਨਹੀਂ ਹੋ ਸਕੀ। ਪਰ ਉਸ ਤੇ ਜੇਕਰ ਪੱਕੀ ਅਲਾਟਮੈਂਟ ਨਹੀਂ ਵੀ ਹੋਈ ਤੇ ਗਵਰਨਮੈਂਟ ਨੇ ਜਿਹੜੀ ਜ਼ਮੀਨ ਇਹਨਾਂ ਤੋਂ ਲੈਣੀ ਹੈ, ਉਹਦੇ ਵਾਸਤੇ ਉਹਦਾ ਕੰਪਨਸੇਸ਼ਨ ਕਰਨ ਦੇਣਾ ਇਹਨਾਂ ਨੂੰ ਬੜਾ ਜ਼ਰੂਰੀ ਬਣਦਾ ਹੈ। ਇਸ ਕਰਕੇ ਅਸੈਂਬਲੀ ਦੇ ਵਿੱਚ ਵੀ ਮੈਂ ਪਿਛਲੇ ਸਮੇਂ ਬਾਜਵਾ ਸਾਹਿਬ ਨੂੰ ਮਿਲ ਕੇ ਕਿਹਾ ਸੀ ਕਿ ਫਾਈਲ ਦਿੱਤੀ ਸੀ ਕਿ ਤੁਸੀਂ ਇਹ ਮੁੱਦਾ ਜਿਹੜਾ ਹੈ ਅਸੈਂਬਲੀ ਦੇ ਵਿੱਚ ਉਠਾਓ ਤਾਂ ਕਿ ਇਹਨਾਂ ਗਰੀਬਾਂ ਦਾ ਹੱਕ ਇਹਨਾਂ ਨੂੰ ਮਿਲ ਸਕੇ। ਹੁਣ ਇਹ ਕਾਫੀ ਲੰਬੇ ਸਮੇਂ ਤੋਂ ਇਹ ਹੜਤਾਲ ਤੇ ਬੈਠੇ, ਭੁੱਖ ਹੜਤਾਲ ਤੇ ਵੀ ਬੈਠੇ, ਲੰਬੇ ਟਾਈਮ ਤੇ ਵਿਚਾਰੇ ਅਹ, ਹੜਤਾਲ ਕਰਕੇ ਬੈਠੇ ਕਿ ਸਾਡਾ ਜਿਹੜਾ ਹੱਕ ਸਾਨੂੰ ਮਿਲੇ। ਇਸ ਕਰਕੇ ਸਾਨੂੰ।